ਸੱਤ ਤਿੰਨ ਦੋ ਹਜ਼ਾਰ ਬਾਈ ਨੂੰ ਸਾਨੂੰ ਗੋਲਡ ਲੋਨ ਦਵਾਤਾ। ਬਾਰਾਂ ਦਸ ਬਾਈ ਨੂੰ ਵਿਆਜ ਸਮੇਤ ਇਹ ਲੋਨ ਜਿਹੜਾ ਹੈਗਾ ਇਹ ਮਨੀਸ਼ ਵਰਮਾ ਨੇ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਲੋਜ਼ ਕਰਾਤਾ। ਜਦੋਂ ਆਪਾਂ ਦੋ ਹਜ਼ਾਰ ਚੌਵੀ 'ਚ ਗਏ ਹਾਂ, ਦੁਬਾਰਾ ਕਿਸ਼ਤ ਜਮ੍ਹਾਂ ਕਰਾਉਣ ਆਪੇ, ਸਾਨੂੰ ਬੈਂਕ ਆਈ ਸੀ ਆਈ ਸੀ ਮੈਨੇਜਰ ਕਹਿੰਦਾ ਕਿ ਤੁਸੀਂ ਆਪਣਾ ਲੋਨ ਕਲੋਜ਼ ਕਰਾ ਚੁੱਕੇ ਜੀ। ਤੇਈ 'ਚ ਸਾਡੇ ਕੋਲ ਕਿਸ਼ਤ ਵੀ ਲੈ ਗਏ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਡਾਕੂਮੈਂਟ ਸਾਰੇ ਜਾਲੀ ਪ੍ਰੂਫ ਹੈਗੇ ਆ ਕਿ ਜਿਹੜਾ ਇਹਨਾਂ ਨੇ ਕੈਸ਼ ਜਮ੍ਹਾਂ ਕੀਤਾ, ਉਹਦੀ ਇਹ ਰਸੀਦ ਦਿੱਤੀ ਉਹਨੂੰ ਬੈਂਕ ਨੇ। ਅਠਾਰਾਂ ਲੱਖ ਪੰਦਰਾਂ ਇੱਕ ਸੌ ਚੌਦਾਂ ਰੁਪਏ ਦੀ ਇਹ ਰਸੀਦ ਹੈਗੀ ਹੈ। ਇਹਦੇ 'ਚ ਜਾਣੀ ਕਿ ਮੇਰੇ ਸਿਗਨੇਚਰ ਜਾਲੀ ਹੈਗੇ। ਕਹਿੰਦੇ ਇਹ ਤੁਹਾਡਾ ਜੀ ਆਧਾਰ ਕਾਰਡ, ਇਹਨੂੰ ਕੌਣ ਆਧਾਰ ਕਾਰਡ ਮੰਨੇਗਾ?
ਤੁਹਾਡੀ ਗੈਰ ਮੌਜੂਦਗੀ ਵਿੱਚ ਜਾਲੀ ਸਿਗਨੇਚਰ ਕਰਕੇ ਕੋਈ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ। ਕਿੰਨੇ ਦਾ ਗੋਲਡ ਲੋਨ ਸੀ ਤੇ ਕਿੰਨੇ ਦਾ ਸੋਨਾ ਸੀ?
ਗੋਲਡ ਲੋਨ ਹੀ ਤਕਰੀਬਨ ਕੋਈ ਸਾਢੇ ਪੰਜ ਪੰਜ ਸੌ ਪਲੱਸ ਗ੍ਰਾਮ ਹੀ, ਤੇ ਅੱਜ ਦੀ ਡੇਟ 'ਚ ਉਹਦੀ ਵੈਲਿਊ ਹੈਗੀ ਹੈ ਕੋਈ ਪੈਂਤੀ ਤੋਂ ਚਾਲੀ ਲੱਖ ਰੁਪਈਏ।
ਤੇ ਲੋਨ ਅਠਾਰਾਂ ਲੱਖ ਰੁਪਏ, ਮਤਲਬ ਸਤਾਰਾਂ ਲੱਖ।
ਸਤਾਰਾਂ ਲੱਖ ਰੁਪਏ ਦਾ।
ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇਸ ਕਰਕੇ ਖਾਸ ਕਿਹਾ ਜਾ ਸਕਦਾ ਕਿ ਇੱਕ ਭਾਰਤ ਦੇ ਨਾਮੀ ਬੈਂਕ ਦਾ ਇਸ ਵਿੱਚ ਨਾਂ ਆ ਰਿਹਾ, ਨਾਮੀ ਬੈਂਕ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ। ਸ਼ਹਿਰ ਦੇ ਇੱਕ ਵਪਾਰੀ ਨੇ ਦੋਸ਼ ਲਾਇਆ ਕਿ ਮੇਰਾ ਸੋਨਾ ਕੋਈ ਹੋਰ ਲੈ ਗਿਆ, ਇਹਨਾਂ ਨੇ ਗੋਲਡ ਲੋਨ ਲਿਆ ਸੀ, ਕੋਈ ਹੋਰ ਕਢਾ ਕੇ ਲੈ ਗਿਆ। ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨਾਲ ਇਹ ਠੱਗੀ ਵਾਪਰੀ ਹੈ, ਉਹ ਸਾਡੇ ਨਾਲ ਮੌਜੂਦ ਹੈ। ਮਾਮਲੇ ਦੀ ਐਫ ਆਈ ਆਰ ਦਰਜ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਇਹਨਾਂ ਕੋਲੋਂ ਹੀ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਹਾਂਜੀ ਲਲਿਤ ਜੀ, ਕੀ ਹੈ ਪੂਰਾ ਮਾਮਲਾ ਦੱਸੋ।
ਮੇਰਾ ਨਾਮ ਹੈ ਲਲਿਤ ਸ਼ਰਮਾ। ਦੋ ਹਜ਼ਾਰ ਬਾਈ 'ਚ ਕਰੋਨਾ ਕਾਲ ਤੋਂ ਬਾਅਦ ਮੰਦੀ ਦੇ ਵਿੱਚ ਮੈਨੂੰ ਪੈਸਿਆਂ ਦੀ ਜ਼ਰੂਰਤ ਸੀ, ਜਿਸ ਕਰਕੇ ਮੈਂ ਬੈਂਕ ਵਿੱਚੋਂ ਗੋਲਡ ਲੋਨ ਲੈਣ ਦੀ ਸਲਾਹ ਕੀਤੀ ਆਪਣੀ ਵਾਈਫ ਨਾਲ। ਮੇਰੀ ਵਾਈਫ ਅਤੇ ਮੁੰਡਾ ਜਿਹੜਾ ਹੈਗਾ ਜੀ ਇਸ ਬੈਂਕ 'ਚ ਆਰ ਐਮ ਦੀ ਪੋਸਟ 'ਤੇ ਸੀ। ਉਹ ਕਹਿੰਦਾ ਕਿ ਮੇਰਾ ਕਿ ਆਈ ਸੀ ਆਈ ਸੀ ਬੈਂਕ 'ਚ ਕਾਫੀ ਮੇਰਾ ਕਿ ਵਾਕਫੀ ਹੈਗੀ ਹੈ, ਮੈਨੇਜਰ ਤੋਂ ਲੈ ਕੇ ਸਾਰੇ ਵਾਕਫ ਹੈ, ਕਿ ਮੈਂ ਤੁਹਾਨੂੰ ਉੱਥੋਂ ਆਪਣੇ ਕੀ ਆਈ ਸੀ ਆਈ ਸੀ ਬੈਂਕ 'ਚੋਂ ਮੈਂ ਗੋਲਡ ਲੋਨ ਦਵਾ ਦਿੰਦਾ।
ਠੀਕ ਹੈ।
ਗੋਲਡ ਲੋਨ ਸਾਨੂੰ ਸੱਤ ਤਿੰਨ ਦੋ ਹਜ਼ਾਰ ਬਾਈ ਨੂੰ ਸਾਨੂੰ ਗੋਲਡ ਲੋਨ ਦਵਾਤਾ। ਬਾਰਾਂ ਦਸ ਬਾਈ ਨੂੰ ਵਿਆਜ ਸਮੇਤ ਇਹ ਲੋਨ ਜਿਹੜਾ ਹੈਗਾ ਇਹ ਮਨੀਸ਼ ਵਰਮਾ ਨੇ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਲੋਜ਼ ਕਰਾਤਾ। ਤੇਈ 'ਚ ਸਾਡੇ ਕੋਲ ਕਿਸ਼ਤ ਵੀ ਲੈ ਗਏ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਜਦੋਂ ਆਪਾਂ ਦੋ ਹਜ਼ਾਰ ਚੌਵੀ 'ਚ ਗਏ ਹਾਂ, ਦੁਬਾਰਾ ਕਿਸ਼ਤ ਜਮ੍ਹਾਂ ਕਰਾਉਣ ਆਪੇ, ਸਾਨੂੰ ਬੈਂਕ ਆਈ ਸੀ ਆਈ ਸੀ ਮੈਨੇਜਰ ਕਹਿੰਦਾ ਕਿ ਤੁਸੀਂ ਆਪਣਾ ਲੋਨ ਕਲੋਜ਼ ਕਰਾ ਚੁੱਕੇ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੋਈ ਹੋਰ ਪੈਸੇ ਜਮ੍ਹਾਂ ਕਰਵਾ ਕੇ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ, ਲੇਕਿਨ ਉਹਦੇ ਵਿੱਚ ਡਾਕੂਮੈਂਟ ਲੱਗਦੇ ਆ, ਸਿਗਨੇਚਰ ਹੁੰਦੇ ਆ, ਕਿੱਦਾਂ ਲੈ ਗਿਆ?
ਡਾਕੂਮੈਂਟ ਵੀ ਲੱਗਦੇ ਹੈਗੇ ਆ। ਡਾਕੂਮੈਂਟ ਸਾਰੇ ਜਾਲੀ ਪ੍ਰੂਫ ਹੈਗੇ ਆ। ਪਹਿਲਾ ਪ੍ਰੂਫ 'ਤੇ ਆਇਆ ਕਿ ਜਿਹੜਾ ਇਹਨਾਂ ਨੇ ਕੈਸ਼ ਜਮ੍ਹਾਂ ਕੀਤਾ, ਉਹਦੀ ਇਹ ਰਸੀਦ ਦਿੱਤੀ ਉਹਨੂੰ ਬੈਂਕ ਨੇ। ਅਠਾਰਾਂ ਲੱਖ ਅਠਾਰਾਂ ਲੱਖ ਪੰਦਰਾਂ ਇੱਕ ਸੌ ਚੌਦਾਂ ਰੁਪਏ ਦੀ ਇਹ ਰਸੀਦ ਹੈਗੀ ਹੈ।
ਉਹਦੇ ਤੇ
ਇਹਦੇ 'ਚ ਜਾਣੀ ਕਿ ਮੇਰੇ ਸਿਗਨੇਚਰ ਜਾਲੀ ਹੈਗੇ ਆ। ਮੇਰੇ ਸਿਗਨੇਚਰ, ਮੇਰੇ ਓਰੀਜਨਲ ਸਿਗਨੇਚਰ ਆਏ ਹੈਗੇ ਆ ਪੈਨ ਕਾਰਡ ਦੇ।
ਮਤਲਬ ਰਸੀਦ ਕੈਸ਼ ਜਿਹਦੇ ਤੇ ਜਮ੍ਹਾਂ ਕਰਾਇਆ, ਕੈਸ਼ ਵੋਚਰ ਤੇ ਜਾਲੀ ਸਿਗਨੇਚਰ ਹੈ। ਹੋਰ ਕੀ ਹੋਰ ਕੀ ਹੋਰ ਵੀ ਡਾਕੂਮੈਂਟ ਲੱਗਦੇ ਆ ਉਹਦੇ 'ਚੋਂ?
ਸਿਗਨੇਚਰ ਜੇ ਜੇ ਉਸ ਤੋਂ ਬਾਅਦ ਜੇ ਮੈਂ ਬੈਂਕ ਨੂੰ ਪੁੱਛਿਆ, ਤੁਸੀਂ ਅਠਾਰਾਂ ਲੱਖ ਪੰਦਰਾਂ ਇੱਕ ਸੌ ਚੌਦਾਂ ਰੁਪਏ ਕੈਸ਼ ਜਮ੍ਹਾਂ ਕੀਤਾ, ਮੇਰਾ ਕੋਈ ਪੈਨ ਕਾਰਡ, ਮੇਰਾ ਕੋਈ ਆਧਾਰ ਕਾਰਡ ਲੱਗਾ? ਕਹਿੰਦਾ ਹਾਂਜੀ ਲੱਗਾ। ਮੈਂ ਕਿਹਾ ਦਿਖਾਓ ਕਿੱਥੇ ਹੈ? ਕਹਿੰਦੇ ਇਹ ਤੁਹਾਡਾ ਜੀ ਆਧਾਰ ਕਾਰਡ। ਇਹਨੂੰ ਕੌਣ ਆਧਾਰ ਕਾਰਡ ਮੰਨੇਗਾ?
ਆਧਾਰ ਕਾਰਡ ਵੀ ਜਾਲੀ ਲਗਾਇਆ ਗਿਆ ਤੁਹਾਡਾ?
ਆਧਾਰ ਕਾਰਡ ਬਿਲਕੁਲ ਜਾਲੀ ਹੈ।
ਠੀਕ ਹੈ।
ਇਹਨੂੰ ਆਧਾਰ ਕਾਰਡ ਸਾਬਤ ਕਰੋ, ਆਧਾਰ ਕਾਰਡ ਕਿੱਥੇ ਹੈਗਾ ਮੇਰਾ?
ਤੁਸੀਂ ਬੈਂਕ ਗਏ ਹੀ ਉਦਣ ਜਿੱਦਣ ਦਾ ਇਹਨਾਂ ਨੇ ਸੋਨਾ ਛੁਡਾਇਆ ਹੈ, ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ?
ਨਹੀਂ, ਅਸੀਂ ਦੋ ਹਜ਼ਾਰ ਚੌਵੀ 'ਚ ਗਏ ਹੁਣ।
ਮਤਲਬ ਤੁਹਾਡੀ ਗੈਰ ਮੌਜੂਦਗੀ ਵਿੱਚ ਜਾਲੀ ਸਿਗਨੇਚਰ ਕਰਕੇ ਕੋਈ ਤੁਹਾਡਾ ਸੋਨਾ ਛੁਡਾ ਕੇ ਲੈ ਗਿਆ। ਕਿੰਨੇ ਦਾ ਗੋਲਡ ਲੋਨ ਸੀ ਤੇ ਕਿੰਨੇ ਦਾ ਸੋਨਾ ਸੀ?
ਗੋਲਡ ਲੋਨ ਹੀ ਤਕਰੀਬਨ ਕੋਈ ਸਾਢੇ ਪੰਜ ਸੌ, ਪੰਜ ਸੌ ਪਲੱਸ ਗ੍ਰਾਮ ਹੀ, ਅਤੇ ਅੱਜ ਦੀ ਡੇਟ 'ਚ ਉਹਦੀ ਵੈਲਿਊ ਹੈਗੀ ਹੈ ਕੋਈ ਪੈਂਤੀ ਤੋਂ ਚਾਲੀ ਲੱਖ ਰੁਪਈਆ।
ਤੇ ਲੋਨ ਅਠਾਰਾਂ ਲੱਖ ਰੁਪਏ, ਮਤਲਬ ਸਤਾਰਾਂ ਲੱਖ।
ਲੋਨ ਸਤਾਰਾਂ ਲੱਖ ਰੁਪਏ ਦਾ।
ਐਫ ਆਈ ਆਰ ਦਰਜ ਹੋ ਚੁੱਕੀ ਹੈ, ਫਿਰ ਵੀ ਸੈਟੀਸਫਾਈਡ ਨਹੀਂ ਹੋ ਕਿ ਮੇਨ ਮੁਜਰਮ ਕਾਬੂ ਨਹੀਂ ਆਇਆ?
ਬਿਲਕੁਲ ਸਹੀ ਗੱਲ ਹੈਗੀ, ਐਫ ਆਰ ਆਈ ਕਟੋ ਚੁੱਕੀ ਦੀ ਹੈਗੀ ਹੈ, ਜਿਸ 'ਤੇ ਮੇਰੀ ਕੋਈ ਤਸੱਲੀ ਨਹੀਂ ਹੈਗੀ।
ਕਿਉਂ ਤਸੱਲੀ ਨਹੀਂ ਹੈਗੀ?
ਦੇਖੋ, ਜਦੋਂ ਕਿ ਇਹਨਾਂ ਨੇ ਬੈਂਕ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਦੀ ਹੈਗੀ, ਜਦੋਂ ਕਿ ਬੈਂਕ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ।
ਇੱਕ ਅਣਪਛਾਤਾ ਐਫ ਆਈ ਆਰ 'ਚ ਨਾਮਜ਼ਦ ਕੀਤਾ ਗਿਆ ਹੈ, ਕੀ ਉਹ ਬੈਂਕ ਮੁਲਾਜ਼ਮ ਵੀ ਹੋ ਸਕਦਾ?
ਇਹ ਬੈਂਕ ਮੁਲਾਜ਼ਮ ਹੋ ਨਹੀਂ ਸਕਦਾ ਕਿ ਬੈਂਕ ਮੁਲਾਜ਼ਮ ਹੈਗੇ ਆ, ਬੈਂਕ ਮੁਲਾਜ਼ਮ ਇੱਕ ਨਹੀਂ ਹੈਗਾ, ਇਹ ਅੰਦਰੋਂ ਬੈਂਕ ਮੁਲਾਜ਼ਮ ਕਮ ਘੱਟੋ ਘੱਟ ਵੀ ਤਿੰਨ ਤੋਂ ਚਾਰ ਨਿਕਲਣੇ ਹੈਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਈ ਬੈਂਕ ਮੁਲਾਜ਼ਮ ਹੋ ਸਕਦੇ ਹੈ। ਹੋਰ ਮਾਮਲੇ 'ਚ ਕੀ ਖਾਸ ਹੈ ਇਹਦੇ 'ਚ?
ਜੇ ਅਸੀਂ ਬੈਂਕ ਨੂੰ ਕਹਿੰਦੇ ਪਏ ਹਾਂ ਕਿ ਉਹਨੂੰ ਸੀ ਸੀ ਫੁਟੇਜ ਪ੍ਰੋਵਾਈਡ ਕਰਾਓ ਹੈਗੇ, ਸੀ ਸੀ ਫੁਟੇਜ ਨੂੰ ਚੈੱਕ ਕਰਾਓ, ਇਹ ਸਾਨੂੰ ਸੀ ਸੀ ਫੁਟੇਜ ਕਿਉਂ ਨਹੀਂ ਚੈੱਕ ਕਰਾਉਂਦੇ ਪਏ ਹੈਗੇ?
ਬੈਂਕ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਛੇ ਮਹੀਨੇ ਤੋਂ ਜ਼ਿਆਦਾ ਸਾਡੇ ਕੋਲ ਰਹਿੰਦੀ ਨਹੀਂ ਸੀਸੀਟੀਵੀ ਫੁਟੇਜ।
ਇਹ ਬਿਲਕੁਲ ਝੂਠ ਹੈਗਾ ਆ। ਮੇਰੇ ਨਾਲ ਤੁਸੀਂ ਜਿਹੜੇ ਮਰਜ਼ੀ ਬੈਂਕ, ਤੁਹਾਨੂੰ ਮੈਂ ਤਿੰਨ ਚਾਰ ਬੈਂਕ ਮੇਰੇ ਨਾਲ ਚੱਲ ਪਓ, ਤੁਹਾਡੇ ਨਾਲ ਮੈਂ ਗੱਲਬਾਤ ਕਰਾਉਂਦਾ ਮੈਨੇਜਰ ਦੇ ਨਾਲ। ਸਾਰੇ ਇਸ ਵੇਲੇ ਇਹੀ ਕਹਿੰਦੇ ਪਏ ਕਿ ਮੈਨੇਜਰ ਜਿੰਨੇ ਤਕਰੀਬਨ ਹੈਗੇ ਆ ਕਿ ਇਹਨਾਂ ਕੋਲ ਪੰਜ ਸਾਲ ਤੱਕ ਸੀ ਸੀ ਫੁਟੇਜ ਹੁੰਦੀ ਹੈਗੀ ਹੈ, ਹਾਰਡ ਡਿਸਕਾਂ ਇਹਨਾਂ ਕੋਲ ਹੁੰਦੀਆਂ, ਇਹ ਕਿਉਂ ਨਹੀਂ ਪ੍ਰੋਵਾਈਡ ਕਰਾਉਂਦੇ ਪਏ ਹੈਗੇ? ਬੈਂਕ ਆਪਣੇ ਆਪ ਨੂੰ ਇਸ ਵੇਲੇ ਬਚਾਏ ਕਰਦਾ ਹੈਗਾ।
ਲੱਖਾਂ ਦਾ ਨੁਕਸਾਨ ਹੈ, ਵਪਾਰੀ ਦਾ ਰੂਟੀਨ ਸਰਕਲ ਵਿਗੜ ਜਾਂਦਾ ਇਹੋ ਜਿਹੇ ਨੁਕਸਾਨ ਨਾਲ। ਲਾਈਫ ਤਾਂ ਡਿਸਟਰਬ ਜ਼ਰੂਰ ਹੋਈ ਹੋਏਗੀ ਥੋੜ੍ਹੀ ਬਹੁਤੀ।
ਅੱਗੋਂ ਦੇਖੋ ਜੀ, ਮੈਂ ਜੋ ਹੁਣ ਇਸ ਵੇਲੇ ਮੈਨੂੰ ਇੱਕ ਤਾਂ ਪ੍ਰਸ਼ਾਸਨ ਕੋਲ ਇਨਸਾਫ ਚਾਹੀਦਾ ਹੈਗਾ। ਮੇਰਾ ਇਸ ਵੇਲੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਨਾ ਮੈਂ ਦੁਕਾਨ 'ਤੇ ਟਿਕ ਕੇ ਬਹਿ ਰਿਹਾ, ਕਦੀ ਮੈਂ ਐਸ ਐਸ ਪੀ ਦਫ਼ਤਰ ਜਾ ਰਿਹਾ, ਕਦੀ ਮੈਂ ਡੀ ਐਸ ਪੀ ਦਫ਼ਤਰ ਜਾ ਰਿਹਾ, ਕਦੀ ਮੈਂ ਕਿਤੇ ਜਾ ਰਿਹਾ, ਕਦੀ ਮੈਨੂੰ ਕਿਤੇ ਬੁਲਾ ਰਹੇ ਹੈਗੇ। ਮੈਂ ਹੱਦ ਤੋਂ ਵੱਧ ਇਸ ਵੇਲੇ ਦਿਮਾਗੀ ਤੌਰ 'ਤੇ ਮੈਨੂੰ ਉਹਨਾਂ ਨੇ ਪਰੇਸ਼ਾਨ ਕਰ ਚੁੱਕੇ ਹੈਗੇ।
ਬਿਲਕੁਲ ਜੀ, ਐਲ ਸੀ ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਕਿਹਾ ਕਿ ਮੇਰਾ ਸੋਨਾ ਕੋਈ ਚਾਲੀ ਲੱਖ ਦੇ ਕਰੀਬ ਦਾ ਸੋਨਾ ਸਤਾਰਾਂ ਲੱਖ ਦੇ ਬਦਲੇ ਕੋਈ ਹੋਰ ਛੁਡਾ ਕੇ ਲੈ ਗਿਆ। ਇਹਦੇ ਵਿੱਚ ਪੁਲਿਸ ਅਧਿਕਾਰੀ ਨਾਲ ਗੱਲ ਹੋਈ ਹੈ, ਐਫ ਆਈ ਆਰ ਦਰਜ ਹੋ ਚੁੱਕੀ ਹੈ। ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਡੀਐਸਪੀ ਸਾਹਿਬ ਦੀ ਇਨਕੁਆਇਰੀ ਤੇ ਮੁਕੱਦਮਾ ਨੰਬਰ ਇੱਕ ਸੌ ਦਸ ਅੰਡਰ ਸੈਕਸ਼ਨ ਚਾਰ ਸੌ ਵੀਹ ਦਰਜ ਹੋਇਆ ਹੈ ਜੀ। ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਮਨੀਸ਼ ਹੈ ਤੇ ਇੱਕ ਅਣਪਛਾਤਾ ਹੈ। ਉਹਦੇ ਬਾਰੇ ਅਸੀਂ ਬੈਂਕ ਦੇ ਕੋਲੋਂ ਪੁੱਛਗਿੱਛ ਕੀਤੀ ਹੈ। ਉਹ ਕਹਿੰਦੇ ਵੀ ਜਿਹੜੀ ਸੀਸੀਟੀਵੀ ਫੁਟੇਜ ਆ, ਉਹ ਛੇ ਮਹੀਨੇ ਤੋਂ ਬਾਅਦ ਸਾਡੇ ਕੋਲ ਉਹਦਾ ਬੈਕਅਪ ਨਹੀਂ ਹੈਗਾ, ਲੇਕਿਨ ਫਿਰ ਵੀ ਅਸੀਂ ਅਗਰ ਕਿਸੇ ਦਾ ਬਿਆਨ ਸਾਹਮਣੇ ਆਉਂਦਾ ਹੈ, ਕੋਈ ਉਸ ਦੇ ਵਿੱਚ ਬੈਂਕ ਵਾਲਾ ਕੋਈ ਵਿਅਕਤੀ ਦੋਸ਼ੀ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਹੀ ਅਸੀਂ ਕਾਰਵਾਈ ਕਰਾਂਗੇ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ 'ਚ ਬੈਂਕ ਵਾਲਾ ਕੋਈ ਹੋ ਸਕਦਾ ਹੈ, ਸ਼ਾਮਿਲ ਹੋ ਸਕਦਾ, ਮਿਲੀ ਭਗਤ ਹੋ ਸਕਦੀ ਹੈ। ਇਨਕੁਆਇਰੀ ਚੱਲ ਰਹੀ ਹੈ, ਹਜੇ ਐਫ ਆਈ ਆਰ ਕੱਟੀ ਗਈ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜੇ ਕੋਈ ਸਾਹਮਣੇ ਆਇਆ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਏਗਾ। ਲੇਕਿਨ ਪੁਲਿਸ ਉਸ ਬੈਂਕ ਮੁਲਾਜ਼ਮ ਤੱਕ ਕਦੋਂ ਤੱਕ ਪਹੁੰਚਦੀ ਹੈ, ਕਦੋਂ ਤੱਕ ਮੇਨ ਮੁਜਰਮ ਕਾਬੂ ਆਉਂਦਾ ਹੈ, ਕਦੋਂ ਤੱਕ ਲਲਿਤ ਜੀ ਨੂੰ ਇਨਸਾਫ ਮਿਲਦਾ ਹੈ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ।